ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਤੋਂ ਪਹਿਲਾਂ ਪ੍ਰਧਾਨ ਸਾਹਿਬ ਨੇ, ਸਾਨੀ ਸਾਹਿਬ ਨੇ ਸਾਰੀ ਜਾਣਕਾਰੀ ਦਿੱਤੀ ਆ ਪ੍ਰੋਗਰਾਮ ਦੀ, ਸਮਾਗਮ ਦੀ। ਮੈਂ ਸਮਝਦਾ ਕਿ ਅੱਜ ਪੂਰੇ ਸੰਸਾਰ ਭਰ ਦੇ ਵਿੱਚ ਜਥੇਬੰਦੀਆਂ ਬਣੀਆਂ, ਸੰਸਥਾਵਾਂ ਬਣੀਆਂ, ਜਿਹੜੀਆਂ ਮਨੁੱਖੀ ਹੱਕਾਂ ਦੀ ਗੱਲ ਕਰਦੀਆਂ, ਔਰ ਮੈਂ ਸਮਝਦਾ ਕਿ ਸਭ ਤੋਂ ਵੱਡੀ ਅਗਰ ਧਰਮ ਦੀ ਔਰ ਮਨੁੱਖੀ ਹੱਕਾਂ ਦੀ ਰੱਖਿਆ ਅਗਰ ਕਿਸੇ ਨੇ ਕੀਤੀ ਤਾਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਕੀਤੀ। ਔਰ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਇਸ ਸ਼ਹਾਦਤ ਦੇ ਬਾਰੇ, ਉਹਨਾਂ ਦੇ ਜੀਵਨ ਦੇ ਬਾਰੇ, ਉਹਨਾਂ ਦੀਆਂ ਕੀਤੀਆਂ ਕੁਰਬਾਨੀਆਂ ਮੈਂ ਸਮਝਦਾ ਕਿ ਸੰਸਾਰ ਭਰ ਦੇ ਵਿੱਚ ਜਾਣੀਆਂ ਚਾਹੀਦੀਆਂ। ਲੋਕਾਂ ਨੂੰ ਪਤਾ ਲੱਗਣਾ ਚਾਹੀਦਾ, ਜਾਣਕਾਰੀ ਹੋਣੀ ਚਾਹੀਦੀ ਆ। ਅਸੀਂ ਆਪਣੇ ਗੁਰਦੁਆਰਿਆਂ ਦੇ ਵਿੱਚ ਗੁਰਪੁਰਬ ਮਨਾ ਕੇ ਔਰ ਉਹਨਾਂ ਨੂੰ ਜਿਨ੍ਹਾਂ ਨੂੰ ਪਤਾ ਹੈ, ਜਾਣਕਾਰੀ ਆ, ਉਹਨਾਂ ਨੂੰ ਜਾਣਕਾਰੀ ਦੇ ਦਿੰਦੇ ਆ। ਦੇਣਾ ਜਾਣਕਾਰੀ ਉਹਨਾਂ ਨੂੰ ਦੇਣੀ ਚਾਹੀਦੀ ਆ ਕਿ ਜਿਨ੍ਹਾਂ ਨੂੰ ਇਸ ਬਾਰੇ ਨਹੀਂ ਪਤਾ। ਸੋ ਮੈਂ ਸਮਝਦਾ ਇਹ ਬਹੁਤ ਸੋਹਣਾ ਉਪਰਾਲਾ ਹੈ ਕਿ ਜਿੱਥੇ ਇੱਕ ਆਪਾਂ ਸਿੱਖ ਜਗਤ ਨੂੰ ਗੁਰਬਾਣੀ ਦੇ ਨਾਲ, ਜਦੋਂ ਇਨਸਾਨ ਖੁਦ ਬਾਣੀ ਪੜ੍ਹੇਗਾ, ਰੋਜ਼ਾਨਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ ਬਾਣੀ ਪੜ੍ਹੇਗਾ ਜਾਂ ਸੈਂਚੀ ਸਾਹਿਬ ਤੋਂ ਬਾਣੀ ਪੜ੍ਹੇਗਾ, ਤੇ ਉਹਨੂੰ ਬਹੁਤ ਜੀਵਨ ਦੀ ਜਾਚ ਆਏਗੀ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਜੋ ਸਮਝਾਉਣਾ ਕੀਤਾ ਹੈ, ਉਸ ਦੇ ਉੱਤੇ ਚੱਲਣਾ, ਉਸ ਤੇ ਪਹਿਰਾ ਦੇਣ ਦੀ ਜਾਚ ਆਏਗੀ। ਸੋ ਇਹ ਬਹੁਤ ਸੋਹਣਾ ਉਪਰਾਲਾ ਹੈ ਜਿਹੜਾ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਔਰ ਪੰਜਾਬ ਵਰਲਡ ਪੰਜਾਬੀ ਆਰਗੇਨਾਈਜੇਸ਼ਨ ਆਸਟ੍ਰੇਲੀਆ ਤੋਂ ਸਾਡੇ ਸਤਿਕਾਰਯੋਗ ਵੀਰ ਜੀ ਉੱਪਲ ਸਾਹਿਬ ਆਏ ਨੇ, ਉਹਨਾਂ ਦੇ ਨਾਲ ਬਾਕੀ ਹੋਰ ਉੱਥੋਂ ਜਿਹੜੇ ਡੈਲੀਗੇਟਸ ਆਏ ਆ, ਸਾਰਿਆਂ ਦਾ ਕੰਸਰਨ ਹੈ, ਸਾਰੇ ਸਾਰਿਆਂ ਦਾ ਆਪਣੇ ਧਰਮ ਦੇ, ਬਾਣੀ ਦੇ ਪ੍ਰਚਾਰ ਪ੍ਰਸਾਰ ਔਰ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਇਸ ਮਹਾਨ ਸਾਢੇ ਤਿੰਨ ਸੌ ਸਾਲਾ ਉਹਨਾਂ ਦੀ ਸ਼ਹੀਦੀ ਆ ਰਹੀ ਹੈ, ਉਸ ਦੇ ਪ੍ਰਤ- ਪ੍ਰਤੀ ਉਹਨਾਂ ਦੀ ਲਗਨ ਹੈ, ਭਾਵਨਾ ਹੈ ਕਿ ਆਪਾਂ ਇਸ ਨੂੰ ਸਾਰੇ ਸੰਸਾਰ ਭਰ ਦੇ ਵਿੱਚ ਪਹੁੰਚਾਇਆ ਜਾਏ। ਸੋ ਮੈਂ ਜ਼ਿਕਰ ਕਰਾਂ ਕਿ ਜਿੱਥੇ ਆਪਾਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਇਸ ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖ ਕੇ ਇਹ ਸਾਰੇ ਉਪਰਾਲੇ ਕਰ ਰਹੇ ਹਾਂ, ਉੱਥੇ ਨਾਲ ਹੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਅਨੰਨ ਭਗਤ ਔਰ ਸ਼ਹੀਦ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਉਹਨਾਂ ਨੇ ਵੀ ਉਹਨਾਂ ਦੀਆਂ ਵੀ ਸ਼ਹਾਦਤਾਂ ਹੋਈਆਂ, ਇੱਕ ਹੀ ਸੀ ਕਰਕੇ ਸਾਰੀਆਂ ਸ਼ਹਾਦਤਾਂ ਦਿੱਤੀਆਂ ਗਈਆਂ। ਸੋ ਇਹ ਸਾਰੇ ਅ, ਜੋ ਪੰਦਰਾਂ ਅਪ੍ਰੈਲ ਦੀ ਤਾਰੀਖ ਫਿਕਸ ਕੀਤੀ ਆ, ਪੰਦਰਾਂ ਅਪ੍ਰੈਲ ਨੂੰ ਸਮੂਹ ਮਾਈ ਭਾਈ, ਜਿਨ੍ਹਾਂ ਨੂੰ ਗੁਰਬਾਣੀ, ਜਿਹੜੇ ਗੁਰਬਾਣੀ ਨਹੀਂ ਵੀ ਪੜ੍ਹ ਸਕਦੇ, ਉਹ ਵੀ ਕੋਸ਼ਿਸ਼ ਕਰਨ, ਜੇ ਗੁਰਮੁਖੀ ਦੇ ਵਿੱਚ ਨਹੀਂ ਹੈ ਤੇ ਹਿੰਦੀ ਦੇ ਵਿੱਚ, ਪਰ ਕੋਸ਼ਿਸ਼ ਕਰਨ ਕਿ ਗੁਰਮੁਖੀ ਸਿੱਖਣ, ਅਜੇ ਬਥੇਰਾ ਸਮਾਂ ਪਿਆ ਹੈ। ਔਰ ਹਰ ਇੱਕ ਨੂੰ ਇਸ ਦੇ ਵਿੱਚ ਜ਼ਰੂਰ ਆਪਣਾ ਯੋਗਦਾਨ ਪਾਉਣਾ ਚਾਹੀਦਾ ਹੈ। ਬਹੁਤ ਵੱਡਾ ਉਪਰਾਲਾ ਹੈ। ਮੈਂ ਸਮਝਦਾ ਕਿ ਅੱਜ ਅਗਰ ਸਿੱਖਾਂ ਦੀ ਗਿਣਤੀ ਸੰਸਾਰ ਭਰ ਦੇ ਵਿੱਚ ਦੋ ਕਰੋੜ ਤੋਂ ਉੱਤੇ ਆ, ਤੇ ਜਿਹੜਾ ਟੀਚਾ ਸਾਹਨੀ ਸਾਹਿਬ ਨੇ ਦੱਸਿਆ ਸਾਢੇ ਤਿੰਨ ਲੱਖ, ਉਹ ਮੈਂ ਸਮਝਦਾ ਬਹੁਤ ਛੋਟਾ ਹੈ। ਜੇ ਤਿੰਨ ਢਾਈ ਕਰੋੜ ਜਾਂ ਸਵਾ ਦੋ ਕਰੋੜ ਦੇ ਕਰੀਬ ਸਿੱਖਾਂ ਦੀ ਗਿਣਤੀ ਆ, ਤੇ ਇਹ ਕਈ ਲੱਖਾਂ ਦੇ ਵਿੱਚ ਜਾਣਾ ਚਾਹੀਦਾ ਹੈ ਔਰ ਹਰ ਇੱਕ ਮਾਈ ਭਾਈ ਨੂੰ ਇਸ ਦੇ ਲਈ ਉਪਰਾਲਾ ਕਰਨਾ। ਬਹੁਤ ਬਹੁਤ ਧੰਨਵਾਦ ਕਰਦਾ ਮੈਂ ਸਾਡੇ ਆਸਟ੍ਰੇਲੀਆ ਤੋਂ ਆਏ ਡੈਲੀਗੇਟਸ ਦਾ, ਉੱਪਲ ਸਾਹਿਬ ਦਾ ਤੇ ਉਹਨਾਂ ਦਾ, ਕਿ ਜਿਨ੍ਹਾਂ ਨੇ ਕੰਸਰਨ ਕੀਤਾ ਔਰ ਇਹ ਮੁਹਿੰਮ ਸ਼ੁਰੂ ਕੀਤੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।